ਹਾਂਜੀ, ਆਪਾਂ ਸਰਪੰਚ ਸਾਹਿਬ ਕਰੀਏ ਹੁਣ ਟਰੈਕਟਰ ਦੀ ਵੀ ਕੋਈ ਚਾਰ ਗੱਲਾਂ, ਵੀਰਾਂ ਨੇ ਕਹਿਣਾ ਇਹ ਆਪਦੀਆਂ ਹੀ ਲੈ ਕੇ ਤੁਰ ਪੈਂਦੇ ਨੇ।
ਟਰੈਕਟਰ ਦਾ ਇਹਦਾ ਤੁਹਾਨੂੰ ਮੋਟਾ ਮੋਟਾ ਦੱਸਤਾ, ਠੀਕ ਆ।
ਹੂੰ, ਇਹਦੀ ਮਾੜੀ ਸ਼ੋਅ ਚੱਕ ਕੇ ਵਿਖਾ ਦਈਏ ਵੀਰਾਂ ਨੂੰ ਇੰਜਨ ਉਂਜਨ ਦੇ ਦਰਸ਼ਨ।
ਰਾਣੇ ਬਾਈ
ਰਾਣੇ ਵੀਰੇ ਆਇਓ। ਤੇ ਬੰਪਰ ਬੰਪਰ ਇਹਦੇ ਨਾਲ ਸਰਪੰਚ ਸਾਹਿਬ ਇਹਦੇ ਨਾਲ ਛਤਰੀ ਮਿਲੂਗੀ?
ਫਾਈਬਰ ਛਤਰੀ ਇਹਦੇ ਨਾਲ ਫਿੱਟ ਕਰਨ ਵਾਲੀ ਆ, ਛਤਰੀਆਂ ਪਈਆਂ ਹੋਵੇ ਅਜੇ ਆਏ ਹੀ ਆ ਤਿੰਨੇ ਟਰੈਕਟਰ ਆਏ ਆ।
ਅੱਛਾ ਵੀ ਇਹ ਲਿਆਇਆ ਹੀ ਹੋਣਾ ਆ। ਵੀਰੇ ਯਾਰ ਮਾੜੀ ਸ਼ੋਅ ਚੱਕੀ ਯਾਰ, ਆ ਲਾ ਕੇ ਵੀਰਾਂ ਨੂੰ ਮੈਂ ਕਿਹਾ ਦਿਖਾ ਦਈਏ ਇੰਜਨ ਉਂਜਨ, ਵੀਰ ਮੇਰੇ ਐ ਨਾ ਕਹਿਣ।
ਚੱਕੀ ਯਾਰ ਬੋਨਟ ਚੱਕ, ਆ ਥੱਲੇ ਰੱਖ ਲਾ ਪੁੱਤ, ਪਾਸੇ ਰੱਖ ਲਾ ਇਹਨੂੰ, ਪਾਸੇ ਰੱਖ
ਹਾਂ ਲਿਆ ਮੈਨੂੰ ਫੜਾ ਦੇ, ਮੈਨੂੰ ਫੜਾ ਦੇ ਉੱਤੇ ਮੜਿਆ। ਹਾਂ ਚੱਲ, ਏਅਰ ਕਲੈਨਰ ਇਹਨੂੰ ਆ ਗਿਆ ਆਪਣਾ ਤੇਲ ਵਾਲਾ
ਆ ਲਾ ਦੇ। ਹਾਂਜੀ,
ਤੇ ਬਿਨਾਂ ਟਰਬੋ ਤੋਂ ਹਨਾ ਜੀ,
ਬਿਨਾ ਟਰਬੋ, ਪਾਵਰ ਸਟੀਅਰਿੰਗ ਦੀ ਟੈਂਕੀ ਵੱਖਰੀ।
ਉਹ ਵੱਖਰੀ ਆ ਗਈ। ਤੇ ਟਰੈਕਟਰ ਹੈ ਪੂਰਾ ਸੋਲਿਡ ਆ, ਡਬਲ ਜੈਕ ਆ।
ਯਾਰ ਹੁਣ ਤੇ ਮੈਂ ਜਿਹੜਾ ਬੰਦਾ ਲਗਿਆ, ਮੈਂ ਤਾਂ ਉਦੋਂ ਦੀ ਉਹਦੇ ਨਾਲ ਕਦੀ ਗੱਲ ਵੀ ਨਹੀਂ ਕੀਤੀ।
ਅੱਛਾ ਓਕੇ, ਆ ਬੰਦਾ ਇਹਦੇ ਨਾਲ, ਇਹਦੇ ਨਾਲ ਵੀ ਹਨਾ,
ਹੂੰ ਹੂੰ ਬੰਦਾ ਹਰ ਇੱਕ ਟਰੈਕਟਰ ਨਾਲ ਰਾਤ ਨੂੰ ਗੱਲ ਕਰੋ, ਸਵੇਰੇ ਕਰੋ।
ਵੈਰੀ ਗੁੱਡ ਯਾਰ।
ਹੂੰ ਹਰੇਕ ਨਾਲ ਚਾਰ ਸੌ ਚੌਂਤੀ ਛੋਟੇ ਨਾਲ ਵੀ ਆ।
ਬਾਕੀ ਉਹਦੇ ਨਾਲ ਵੀ ਆ।
ਹੂੰ ਯਾਰ ਬੰਦਾ ਇੱਕ ਰੱਖ ਕੰਪਨੀ ਦਿੰਦੀ ਹੈ ਨਾ ਵੀ ਤੁਸੀਂ ਗੱਲਾਂ ਬਾਤਾਂ ਕਰੋ।
ਕਹਿੰਦਾ ਮੈਨੂੰ ਇਹਦੀ ਆਹ ਚੀਜ਼ ਬਹੁਤ ਸੋਹਣੀ ਲੱਗਦੀ, ਬਹੁਤ ਨਿੱਗਰ ਆ ਇਹਦਾ ਆਹ ਸਿਸਟਮ ਨਾ, ਇੰਨਾ ਜ਼ਿਆਦਾ ਨਿੱਗਰ ਆ ਨਾ ਵੀ ਮੈਂ ਕਹਿੰਦਾ ਵੀ ਜਿਵੇਂ ਆਪਾਂ ਗੱਡੀ ਦੀ ਚੇਸੀ ਨਹੀਂ ਲਾਈ ਹੁੰਦੀ ਵੀ ਉਹਦੇ ਉੱਪਰ ਇੰਜਨ ਟਿਕਿਆ ਹੁੰਦਾ, ਉਹ ਹਿਸਾਬ ਕਿਤਾਬ ਆ ਵੀ ਇਹ ਬੁੱਢਾ ਹੁੰਦਾ ਹੋ ਜੂ ਪਰ ਇਹਦੀ ਸ਼ੋਅ ਨਹੀਂ ਹਿਲਦੀ ਜਿੱਥੇ ਤੱਕ ਮੈਨੂੰ ਲੱਗਦਾ।
ਹੂੰ
ਇਹ ਇੰਨਾ ਕੰਮ ਇਹਦਾ ਸੋਲਿਡ ਲਾਇਆ। ਐਲ ਈ ਡੀ ਲਾਈਟਾਂ ਆ ਗਈਆਂ ਵੱਡੀ ਸਾਈਜ਼ 'ਚ। ਤੇ ਲਿਆ ਇਹਨਾਂ ਨੂੰ ਬਹਿ ਕੇ ਵੇਖੀਏ, ਬਾਕੀ ਵੀਰਾਂ ਨੂੰ ਪਹਿਲਾਂ ਤੂੰ ਵਿਖਾ ਦੇ।
ਉੱਤੇ ਬਹਿ ਕੇ ਵੇਖ ਉੱਤੇ, ਜੋ ਤੂੰ ਵੀ ਬਹਿ ਵੇਖ ਗ੍ਰਿਪ।
ਹਾਂ ਹਾਂ, ਇੱਕ ਦਾ ਸਟੇਟ ਪਲੇਟਫਾਰਮ ਆ ਗਿਆ, ਸਿੱਧਾ ਖੁੱਲਾ ਡੁੱਲਾ ਪੂਰਾ, ਇਹ ਨਹੀਂ ਵੀ ਬੈਠੇ 'ਚ ਤੰਗੀ ਆਏਗੀ।
ਹੂੰ
ਤੇ ਆਹ ਚੀਜ਼ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਇਹਦਾ ਕੀ ਹਿਸਾਬ ਕਿਤਾਬ ਆ। ਆ ਵੀ ਇਹਨਾਂ ਨੂੰ ਹੁਣ ਥੱਲੇ
ਇਹ ਨਾ ਇਹ ਵੀ ਮੈਂ ਤੈਨੂੰ ਫੇਰ ਗੱਲ ਤੂੰ ਕਹਿਣਾ ਇਹ ਬਾਦਲਾਂ ਦੇ ਕੰਮਾਂ ਵਾਲੀ ਗੱਲ ਹੀ ਹੈ ਇਹ ਟਰੈਕਟਰ ਦੀ ਵੀ।
ਹਾਂ ਇੰਜਣ ਚੰਗੀ ਤਰ੍ਹਾਂ ਵਿਖਾਤਾ ਨਾ।
ਸਕਾਟ ਪੁਰਾਣਾ ਸਕਾਟ ਕੰਪਨੀ ਦੇ ਕਬੋਟਾ, ਜਿਵੇਂ ਹੁਣ ਪਤਾ ਗੱਲਾਂ ਤੇ ਬਹੁਤ ਕਰ ਲੈਂਦੇ ਆ।
ਹੂੰ ਉਹ ਹਾਂਜੀ
ਸੱਤਰ ਸਾਲ ਲੰਘ ਗਏ, ਸੱਤਰਾਂ ਤੋਂ ਪਝੱਤਰ ਹੋ ਗਏ ਨੇ।
ਹਾਂਜੀ।
ਅਕਾਲੀ ਦਲ ਨੂੰ ਰਾਜ ਮਿਲਿਆ ਇੱਕੀ ਕੁ ਸਾਲ,
ਹੂੰ
ਸੱਤਰਾਂ ਸਾਲਾਂ ਦਾ ਲੇਖਾ ਕਰ ਲਓ, ਅੱਸੀ ਤੋਂ ਪਚਾਸੀ ਪਰਸੈਂਟ ਕੰਮ ਹੀ ਅਕਾਲੀ ਦਲ ਦੇ ਆ ਸਿਰਫ ਇੱਕੀਆਂ ਸਾਲਾਂ 'ਚ।
ਹੂੰ
ਜਿਹੜੇ ਆਂਦੇ ਨਾ ਅਕਾਲੀ ਦਲ ਨੇ ਕੀਤਾ ਕੀ ਆ, ਜਿਹੜੇ ਨਵੇਂ ਜੰਮੇ ਆ ਨਾ ਉਹ ਕਹਿ ਦਿੰਦੇ ਅਕਾਲੀ ਦਲ ਨੇ ਕੀਤਾ ਹੀ ਕੀ ਆ।
ਹੂੰ ਹੂੰ ਓਏ ਉਹਨਾਂ ਨੂੰ ਪਤਾ ਨਹੀਂ ਨਾ ਗੱਲ ਤਾਂ।
ਹਾਂ, ਤੁਸੀਂ ਪਝੱਤਰਾਂ ਸਾਲਾਂ ਸੱਤਰਾਂ ਦਾ ਜਿਹੜਾ ਰਾਜ ਆ ਉਹਦੇ ਚੋਂ ਵੱਧ ਤੋਂ ਵੱਧ, ਠੀਕ ਆ, ਪੰਜ ਵਾਰੀ ਬਾਦਲ ਸਾਹਿਬ ਬਣੇ ਆ, ਛੇ ਛੇ ਮਹੀਨੇ ਵੀ ਬਣੇ ਆ, ਤਿੰਨ ਟਰਮਾਂ ਹੀ ਪੰਜਾਂ ਪੰਜਾਂ ਸਾਲਾਂ ਵਾਲੀਆਂ ਹੋਈਆਂ ਨੇ ਪੂਰੀਆਂ।
ਹੂੰ ਹਾਂਜੀ ਓਕੇ। ਅੱਛਾ ਉਹ ਤਿੰਨ ਵਾਰੀ ਮਤਲਬ ਜਿਹੜਾ ਉਹਨਾਂ ਪੂਰਾ ਰਾਜ ਭਾਗ ਭੋਗਿਆ, ਉਹ ਤਿੰਨ ਵਾਰੀ ਬਸ ਉਹਨਾਂ ਪੂਰਾ ਆਪਦਾ।
ਤੇ ਉਸ ਰਾਜ ਭਾਗ ਤੋਂ ਤੇ ਉਹਦੇ ਤਿੰਨ ਵਾਰੀ ਪੰਜ ਸਾਲਾਂ ਦਾ ਤੇ ਇੱਕ ਹੋ ਗਿਆ ਸਤਾਨਵੇਂ ਵਾਲਾ ਤੇ ਦੋ ਇਹ ਸੱਤ ਤੋਂ ਸਤਾਰਾਂ ਵਾਲਾ।
ਹੂੰ ਹੂੰ
ਤੇ ਉਦੋਂ ਪਹਿਲਾਂ ਜਿਹੜਾ ਦੋ ਵਾਰੀ ਤੇ ਸ਼ਾਇਦ ਛੇ ਛੇ ਮਹੀਨੇ ਦਾ ਹੀ ਸੀਗਾ, ਤੇ ਇੱਕ ਵਾਰੀ ਦਾ ਪਤਾ ਨਹੀਂ ਕਿੰਨੇ ਦਾ, ਵੱਧ ਤੋਂ ਵੱਧ ਬਾਈ ਸਾਲ ਤੋਂ ਵੱਧ ਦਾ ਰਾਜ ਨਹੀਂਗਾ।
ਹੂੰ ਹੂੰ ਆ ਵੀਰੇ ਯਾਰ ਮੜਾ ਫੜੀ।
ਤੇ ਪੂਰੇ ਪੰਜਾਬ ਦੇ ਕੰਮ ਵੇਖ ਲਓ ਤੁਸੀਂ,
ਹੂੰ
ਕੋਈ ਚੀਜ਼ ਛੱਡੀ ਨਹੀਂ ਗਈ।
ਲਓ ਜੀ
ਅੱਜ ਸਰਦਾਰ ਜੀ ਜਿੰਨੀਆਂ ਫੈਕਟਰੀਆਂ ਵਾਲੇ ਭੱਜ ਰਹੇ ਪੰਜਾਬ ਚੋਂ, ਜਿੰਨੀ ਇੰਡਸਟਰੀ ਲਿਆਂਦੀ।
ਯਾਰ, ਉਹ ਵੀ ਬੜਾ ਪੰਗਾ, ਪਰ ਆਪਾਂ ਇਹ ਗੱਲ ਨਾ ਫਿਰ ਕਿਸੇ ਦਿਨ ਕਰਾਂਗੇ।
ਹੂੰ
ਅੱਜ ਆਪਾਂ ਵੀਰਾਂ ਨੂੰ ਟਰੈਕਟਰ ਬਾਰੇ ਦੱਸ ਦਈਏ, ਕਿਉਂਕਿ ਨਾ ਕੋਈ ਨਹੀਂ ਸਰਪੰਚ ਸਾਹਿਬ ਮੈਂ ਆਉਂਦਾ ਹੀ ਰਹਿਣਾ, ਮੈਂ ਤੁਹਾਨੂੰ ਪਤਾ ਹੀ ਆ।
ਹੂੰ
ਕਰੀਏ ਇਹਨੂੰ ਮਾੜਾ ਸਟਾਰਟ
ਕਰੋ ਕਰੋ ਕਰੋ, ਆ ਚਾਬੀ ਵਿੱਚ ਹੀ ਆ।
ਵਿੱਚ ਹੀ ਆ।
ਹੂੰ ਹੂੰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਟਰੈਕਟਰ ਪੂਰਾ ਲੰਮਾ ਲੰਮਾ ਹਨਾ। ਆਪਾਂ ਨਾ
ਵੇਖੀ ਆਵਾਜ਼, ਇਹ ਪਾਵਰ ਸਟੀਅਰਿੰਗ ਕਰਕੇ ਥੋੜੀਆਂ ਰੇਸਾਂ ਅੱਗੇ ਪਹਿਲਾਂ ਜਿਹੜੀਆਂ ਹੁੰਦੀਆਂ ਸੀ, ਪਹਿਲਾਂ ਤਾਂ ਇੰਨੀ ਕੁ ਰੇਸ ਹੁੰਦੀ ਹੁੰਦੀ।
ਪਹਿਲਾਂ ਹਾਂ, ਆਏ ਹਾਏ ਆਏ ਹਾਏ ਹਾਏ, ਪਹਿਲੇ ਟਰੈਕਟਰ ਆਪਣੇ ਇੱਥੇ ਹੀ ਹੁੰਦੇ ਸੀ।
ਹਾਂ
ਇਹ ਇਹਨੂੰ ਆਪਾਂ ਮਾੜਾ ਜਿਹਾ ਤੋਰ ਕੇ ਵੇਖੀਏ। ਮਾੜਾ ਵੇਖਿਓ ਸਰਪੰਚ ਸਾਹਿਬ, ਚੱਕਣਾ ਤਾਂ ਨਹੀਂ ਫੋਨ, ਜ਼ਰੂਰੀ ਤਾਂ ਨਹੀਂ? ਲੈ ਵੀ ਆਹ ਇਹਦਾ ਹੈਗਾ ਪਹਿਲੇ ਲੋ ਦਾ ਤੋਰਾ। ਕਿਉਂਕਿ ਨਾ ਇੱਕ ਮੇਰੇ ਵੀਰ ਨੇ ਕਿਹਾ ਸੀ ਵੀ ਇਹ ਵੀ ਦਿਖਾਇਆ ਕਰ, ਤੇ ਮੈਂ ਕਿਹਾ ਆਪਾਂ ਦਿਖਾ ਹੀ ਦਿੰਨੇ ਇਹ ਵੀ। ਪਹਿਲਾ ਲੋ ਹੀ ਆ।
ਓਕੇ,
ਹਾਂ, ਇਹ ਫਿਰ ਇਹਦੇ ਤੋਰਿਆਂ ਕਰਕੇ ਹੀ ਆ ਨਾ ਆਪਣੇ ਉਹ ਸੁਪਰ ਸੀਡਰ ਰੂਟਾਵੀਟਰ ਖਿੱਚੀ ਜਾਂਦਾ ਹਨਾ।
ਹਾਂ ਸੁਪਰ ਸੀਡਰ ਤੇ ਹਾਈ ਲੋ ਮੀਡੀਅਮ ਹੀ ਕਾਮਯਾਬ ਆ।
ਹਾਂ ਵਾਹਿਗੁਰੂ, ਆਵਾਜ਼ ਬਹੁਤ ਪਿਆਰੀ ਆ।
ਉੱਥੇ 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 ਹੀ ਕੋਈ ਚੀਜ਼ ਇਹਨੂੰ ਲਾਉਣੀ ਨਹੀਂ ਪੈਣੀ।
ਹੂੰ ਸਾਰਾ ਕੁਝ ਲੱਗਾ ਲਗਾਏ।
ਪੰਜਾਹ ਆਧਾਰ ਲਿਆਓ ਤੇ ਲੱਡੂਆਂ ਦਾ ਡੱਬਾ ਲਿਆਓ, ਟਰੈਕਟਰ ਤਿਆਰ।
ਹਾਂ, ਤੇ ਟਰੈਕਟਰ ਘਰ ਲੈ ਜਾਓ।
ਡੈਕ ਆਪਦੀ ਮਰਜ਼ੀ ਦਾ ਲਵਾ ਲਓ।
ਬਾਕੀ ਸਰਪੰਚ ਸਾਹਿਬ ਚਲੋ ਵੀਰ ਮੇਰੇ ਵੀਡੀਓ 'ਚ ਵੀ ਸੁਣਦੇ ਹੋਣਗੇ, ਇੱਕ ਵੀਰ ਨੇ ਉਹਨੇ ਆਉਣਾ ਵੀ ਆ ਤੁਹਾਡੇ ਕੋਲੇ, ਦੋ ਤਿੰਨ ਤਾਂ ਮੇਰੇ ਰਾਹੀਂ ਸ਼ਾਇਦ ਆਉਣ ਵੀਰ ਆਪਣੇ ਦੁਆਬੇ ਵਾਲਾ ਵੀਰ, ਤੁਹਾਡੇ ਕਰਕੇ ਤੁਸੀਂ ਬਾਈ ਨੇ ਗੱਲ ਕਰੀ ਵੀ ਸ਼ਾਇਦ ਤੁਹਾਡੇ ਨਾਲ ਗੱਲ ਹੋਈ ਹੋਣੀ ਦੁਆਬੇ ਵਾਲੇ ਬਾਈ ਨਾਲ, ਕਿ ਉਹਦਾ ਮਹਿੰਦਰਾ ਤਾਂ ਨਹੀਂ ਖੜਾ ਉਹ?
ਹੂੰ ਹੂੰ ਅੱਛਾ ਕਾਲੇ, ਅੱਛਾ ਹਾਂ ਉਹ ਉਹ ਹੋਈ ਸੀ ਇੱਕ ਵਾਰੀ, ਫੇਰ ਮੁੜ ਕੇ ਹੂੰ
ਉਹ ਬਾਈ ਨੇ ਵੀ ਮਹਿੰਦਰਾ ਹੀ ਕਟਾਉਣਾ ਭਲੇ ਉਹਦਾ ਤੁਸੀਂ ਮੇਰੇ ਤੋਂ ਪਹਿਲਾਂ ਹੀ ਕੱਟ ਲਿਆ ਹੋਵੇ, ਜ਼ਰੂਰੀ ਤਾਂ ਨਹੀਂ ਫੋਨ?
ਕਿਹੜਾ ਉਹ ਫੇਰ ਸੁਣ ਲਾਂਗੇ ਕਿਹੜਾ ਵੀ।
ਹਾਂਜੀ ਵੀ
ਹੂੰ
ਬਾਈ ਨੇ ਮੈਨੂੰ ਕਿਹਾ ਸੀ ਵੀ ਸਰਪੰਚ ਦਾ ਸੁਭਾਅ ਬਾਹਲਾ ਘੈਂਟ ਆ, ਵੀ ਜਿਵੇਂ ਵੀਡੀਓ 'ਚ ਹੁੰਦਾ ਨਾ ਹਿਸਾਬ ਕਿਤਾਬ ਆ।
ਅੱਛਾ ਹਾਂ, ਉਹ ਆਂਦਾ ਸੀ ਮੈਂ ਲਊਂਗਾ ਜ਼ਰੂਰ ਭਾਵੇਂ।
ਆਪਣੇ ਇੱਧਰੋਂ ਆ, ਆਪਣੇ ਹੁਸ਼ਿਆਰਪੁਰ ਵਾਲੀ ਸਾਈਡ ਨਕੋਦਰ ਇੱਧਰ ਹੀ।
ਹਾਂ, ਇਧਰੋਂ ਨਕੋਦਰ, ਹਾਂ ਨਕੋਦਰ ਵਾਲੀ ਸਾਈਡ ਤੋਂ ਕਹਿੰਦਾ ਸੀ ਮੈਂ ਟਰੈਕਟਰ ਜ਼ਰੂਰ ਲਊਂਗਾ।
ਹਾਂ ਹਾਂ, ਉਹ ਬਾਈ ਨੇ ਵੀ ਆਉਣਾ।
ਇੱਕ ਤਾਂ ਐਵੇਂ ਰੋਪੜ ਤੋਂ ਫੋਨ ਆਇਆ ਸੀ, ਆਂਦਾ ਬਾਈ ਜੀ ਤੁਹਾਡੇ ਕਰਕੇ ਮੈਂ ਆਉਣਾ ਵੀ ਮਿਲਣ ਜ਼ਰੂਰ ਆ, ਟਰੈਕਟਰ ਭਾਵੇਂ ਜਦੋਂ ਮਰਜ਼ੀ ਲਵਾਂ।
ਹੂੰ ਨਹੀਂ ਬਾਈ, ਆਪਣੇ ਬਹੁਤ ਸਤਿਕਾਰ ਕਰਦੇ ਆ ਵੀਰ ਭਰਾ।
ਹਾਂ, ਬਾਕੀ ਜਿਹੜਾ ਇਹ ਹੁਣ ਦੱਸ ਹੀ ਦਿੱਤਾ,
ਬਾਕੀ ਸਰਪੰਚ ਸਾਹਿਬ, ਆਪਾਂ ਰੇਟ ਤਾਂ ਚਲੋ ਦੱਸ ਨਹੀਂ ਸਕਦੇ, ਮੈਨੂੰ ਪਤਾ ਮਜਬੂਰੀ ਹੁੰਦੀ, ਮੈਂ ਵੀਰਾਂ ਨੂੰ ਦੱਸਿਆ ਵੀ ਆ, ਵਾਧੇ ਘਟਦੇ ਰਹਿੰਦੇ।
ਰੇਟ ਕੰਪਨੀ ਦੇ ਵੱਧਦੇ ਘਟਦੇ ਰਹਿੰਦੇ, ਕਿਸੇ ਕਈ ਵਾਰੀ ਸਕੀਮ ਹੁੰਦੀ ਆ।
ਮੋਟਾ ਜਿਹਾ ਹਿੰਟ ਦੇ ਦਿਓ ਵੀ ਆਮ ਟਰੈਕਟਰਾਂ ਨਾਲ ਸਸਤਾ ਮਿਲੂਗਾ ਕਿ ਨਹੀਂ?
ਹਾਂ, ਜਿਨ੍ਹਾਂ ਦੇ ਬਰਾਬਰ ਹੀ ਕੰਮ ਕਰਦਾ ਉਹਨਾਂ ਨੂੰ ਰੇਟ ਘੱਟ ਆ।
ਸਾਰੇ ਟਰੈਕਟਰਾਂ ਨਾਲ ਘੱਟ ਮਿਲੂਗਾ ਕਿ ਕਿਸੇ ਤੋਂ ਹੈਗਾ ਇਹਦਾ ਥੋੜਾ ਬਹੁਤਾ ਮਹਿੰਗਾ?
ਹਾਂ, ਸਾਰੇ ਜਿਹੜੇ ਦਾ ਆਪਾਂ ਜਿਨ੍ਹਾਂ ਦੀ ਬਰਾਬਰ ਹੀ ਕੰਮ ਕਰਦਾ ਨਾ ਪਚਵੰਜਾ ਐਚ ਪੀ ਵਾਲਿਆਂ ਦੇ, ਉਹਨਾਂ ਤੋਂ ਰੇਟ ਸਾਰਿਆਂ ਤੋਂ ਘੱਟ, ਕਿਸੇ ਦਾ ਵੀ ਇਦੋਂ ਘੱਟ ਨਹੀਂ।
ਹਾਂ, ਵੀ ਸਾਰਿਆਂ ਤੋਂ, ਹਾਂ ਹਾਂ, ਸਾਰਿਆਂ ਤੋਂ ਘੱਟ। ਮੋਟਾ ਮੋਟੀ ਧਾਰਨਾ ਤੁਹਾਨੂੰ ਮਿਲ ਹੀ ਗਈ ਹੋਣੀ।
High low medium, power brake, power steering, double distributor ਵਾਲਾ ਜਿਹੜਾ ਪਚਵੰਜਾ ਐਚ ਪੀ ਦੇ ਟਰੈਕਟਰ ਕੈਟਾਗਰੀ ਦੇ ਨਾ, ਉਹਨਾਂ ਨੂੰ ਸਭ ਤੋਂ ਘੱਟ ਆ।
ਹਾਂ ਹਾਂ, ਸਭ ਤੋਂ ਸਸਤਾ ਹੀ ਮਿਲੂ।
ਹਾਂ, ਕੁਆਲਿਟੀ ਸਭ ਤੋਂ।
ਤੇ ਫਾਈਬਰ,
ਹੁਣ ਇਹ ਐਸਕੋਰਟ ਕੁਬੋਟਾ ਆ, ਠੀਕ ਆ।
ਹਾਂ, ਉਹ ਆਪਾਂ ਨੰਬਰ ਪਲੇਟ ਵਿਖਾ ਹੀ ਦਿੱਤੀ ਹੈ। ਹਾਂ, ਡਬਲ ਲਾਈਟਾਂ, ਆਹ ਲਾਈਟਾਂ ਤਾਂ ਹੈ ਹੀ ਹੈ ਤੇ ਆਹ ਵੀ ਲਾਈਟਾਂ ਹੀ ਹੈ।
ਹਾਂ, ਆ ਵੀ ਆ, ਇਹ ਐਲ ਈ ਡੀ ਲਾਈਟ ਆ ਉਹ ਵੀ।
ਹਾਂ, ਆਹ ਵੀ ਐਲ ਈ ਡੀ ਆ।
ਹਾਂ, ਉਹ ਵੀ ਐਲ ਈ ਡੀ ਲਾਈਟ ਆ।
ਤੇ ਲਿਫਟ ਲੁਫਟ ਐਨ ਓਕੇ ਆ, ਦੋ ਹਜ਼ਾਰ ਕੇ ਜੀ।
ਹੂੰ, ਓਕੇ ਆ। ਹੂੰ, ਨਹੀਂ ਨਹੀਂ, ਰਾਣੇ ਗੁਰਮੀਤ ਨੂੰ ਕਹਿ ਦੀ ਆਉਣਾ ਚੰਗਾ ਸ਼ਾਮ ਨੂੰ।
ਤੇ ਚੁਕਾਉਣਾ ਵੀਰ ਨੂੰ ਕਿਸੇ ਨੂੰ ਫੋਨ? ਡਬਲ ਐਕਟਿੰਗ ਇਹਦਾ ਪਾਵਰ ਸਟੀਅਰਿੰਗ ਆ, ਦੋਨੇ ਪਾਸੇ ਰਾਡ ਵਾਲਾ, ਕਿਉਂਕਿ ਇਹ ਵੀ ਮੇਰੇ ਵੀਰ ਨੇ ਕਈ ਕਹਿੰਦੇ ਹੁੰਦੇ ਤੂੰ ਚੀਜ਼ਾਂ ਦਿਖਾਉਂਦਾ ਨਹੀਂ।
ਹਾਂ ਮਨੂ, ਇਹ ਛੋਟੇ ਦੇ ਵੀ ਡਬਲ ਐਕਟਿੰਗ ਆ।
ਹਾਂ, ਦੋਨੋਂ ਪਾਸੇ। ਇਹਦਾ ਫਾਇਦਾ ਕੀ ਹੁੰਦਾ, ਕਈ ਵੀਰਾਂ ਨੂੰ ਚਲੋ ਸ਼ਾਇਦ ਪਤਾ ਹੈਗਾ, ਕਈਆਂ ਨੂੰ ਨਹੀਂ ਪਤਾ। ਇਹ ਟਰੈਕਟਰ ਜਿਹੜਾ ਇੱਕ ਪਾਸੇ ਜੈਕ ਹੁੰਦਾ ਨਾ, ਜਦੋਂ ਟਰੈਕਟਰ ਆਪਣਾ ਟੇਢਾ ਹੁੰਦਾ ਉਦੋਂ ਆਪਣਾ ਇੱਕ ਪਾਸੇ ਵਾਲਾ ਜੈਕ ਟੁੱਟਣ ਦਾ ਡਰ ਹੁੰਦਾ।
ਹੂੰ,
ਇਹ ਦੋਨੇ ਪਾਸੇ ਇਹਦੇ ਕੋਈ ਟੈਨਸ਼ਨ ਨਹੀਂ ਹੁੰਦੀ, ਜਿੰਨਾ ਮਰਜ਼ੀ।
ਇੱਕ ਲਾਈਨ ਅਲਾਈਨਮੈਂਟ ਸਹੀ ਰਹਿੰਦੀ ਜ਼ਿਆਦਾ।
ਹਾਂ ਹਾਂ, ਇੱਕ ਅਲਾਈਨਮੈਂਟ ਇਹਦੇ ਨਾਲ ਸਹੀ ਰਹਿੰਦੀ ਹੈ। ਤੇ ਚੌਦਾਂ ਦੇ ਟਾਇਰਾਂ 'ਚ ਆ, ਥ੍ਰੀ ਸਪੀਡ ਆ, ਆਈ ਪੀ ਟੀ ਓ ਹੱਥ 'ਚ ਆ।
ਹੂੰ,
ਮੈਂ ਕਹਿੰਦਾ ਜਿਹੜੇ ਫੰਕਸ਼ਨ ਤੁਹਾਡੇ ਦਿਮਾਗ 'ਚ ਆਉਂਦੇ ਨਾ ਸਾਰੇ ਹੀ ਹੈਗੇ ਆ ਕੁੱਲ ਮਿਲਾ ਕੇ, ਹਨਾ ਜੀ। ਜਿੰਨੇ ਵੀ ਫੰਕਸ਼ਨ ਤੁਸੀਂ ਸੋਚਦੇ ਹੋਵੋਗੇ ਸਾਰੇ ਹੈਗੇ ਆ। ਡੀਜ਼ਲ ਟੈਂਕ ਵੀ ਵੱਡਾ।
ਰਿਪੇਅਰ ਘੱਟ, ਬਹੁਤ ਘੱਟ ਆ, ਰਿਪੇਅਰ ਹੈ ਹੀ ਨਹੀਂ, ਤੇ ਸਰਵਿਸ ਸਸਤੀ ਦੂਜਿਆਂ ਨੂੰ।
ਹੂੰ ਸਰਵਿਸ ਸਸਤੀ।
ਠੀਕ ਹੈ, ਆਪਣੇ ਦੋਨਾਂ ਦੀ, ਕੁਬੋਟਾ ਦੀ ਵੀ ਇਹਦੀ ਵੀ, ਆਮ ਜਿਹੜਾ ਮਰਜ਼ੀ ਟਰੈਕਟਰ ਲੈ ਲਓ ਤੁਸੀਂ, ਉਹਦੇ ਨਾਲ ਸਰਵਿਸ ਸਸਤੀ।
ਹੂੰ ਹੂੰ ਉਹਨਾਂ ਨਾਲ ਮਤਲਬ ਜਾਇਜ਼ ਰੇਟ 'ਚ ਹੀ।
ਹੂੰ, ਦੋਵੇਂ।
ਇਹ ਦੋਨੇ ਏਜੰਸੀਆਂ ਸਰਪੰਚ ਸਾਹਿਬ ਕੋਲ ਹੀ ਆ।
ਹਾਂ, ਤੇ ਜਿਹੜਾ ਆਹ ਝੋਟਾ ਆਪਣਾ ਨੀਲਾ ਘੋੜਾ, ਇਹਦੇ ਰਿਜ਼ਲਟ ਹੁਣ ਬਹੁਤ ਵਧੀਆ ਆਉਂਦੇ ਆ।
ਤੇ ਹੂੰ ਹੂੰ ਇਹ ਤਾਂ ਕਰਮ ਵਾਲਾ ਤੁਹਾਡਾ ਚੱਲੀ ਜਾਂਦਾ ਨਾ।
ਇਹਦੇ ਤਾਂ ਪੈਂਹਠ ਐਚ ਪੀ ਦੇ ਨਾਲ ਹੀ ਚੱਲਦਾ ਤੇ ਖਰਚਾ ਬਹੁਤ ਘੱਟ ਔਰ ਰੇਟ ਦਾ ਬਹੁਤ ਫਰਕ ਆ।
ਹੂੰ ਅੱਜ ਵਾਲਾ ਬਾਈ ਵੀ ਕਹਿੰਦਾ, ਇਹ ਕਹਿੰਦਾ ਜਿਹੜਾ ਕੰਪਨੀ ਨੇ ਇੱਥੇ ਲਿਖਤਾ ਡੀਜ਼ਲ ਸੇਵਰ, ਕਹਿੰਦਾ ਕੰਪਨੀ ਨੇ ਕੇਸ ਥੋੜੀ ਕਰਾਉਣਾ।
ਹਾਂ ਯਾਰ, ਉਹ ਬੰਦਾ ਆਇਆ ਆਪਾਂ ਨੂੰ ਸਮਝਾ ਕੇ ਗਿਆ, ਸੌਦੇ ਕਰਨ ਵਾਲੇ ਨੂੰ ਜਿਹਨੇ ਟਰੈਕਟਰ ਲੈਣਾ ਹੁੰਦਾ ਉਹਨੂੰ ਸਮਝਾਉਣਾ ਪੈਂਦਾ।
ਹਾਂ ਹਾਂ, ਉਹ ਆਪ ਕਹਿ ਗਿਆ
ਉਹ ਆਪ ਮੈਨੂੰ ਸਮਝਾ ਕੇ ਗਿਆ ਆਹ ਚੀਜ਼ਾਂ ਨੇ ਇਹਦੇ ਚ। ਉਹ ਹਾਂ ਵੀ ਆਹ ਕਹਿੰਦਾ ਆਹ ਵੇਖ ਆ ਕੀ ਲਿਖਿਆ।
ਯਾ ਏਦਾਂ। ਹਾਂ, ਉਹ ਆਪ ਦੱਸ।
ਠੀਕ ਹੈ, ਬੜੀ ਵੱਡੀ ਗੱਲ ਹੁੰਦੀ ਆ।
ਹੂੰ, ਵੀ customer ਆਪ ਤਾਰੀਫ ਕਰੇ।
ਨਹੀਂ ਤਾਂ RanJodh ਮੱਥਾ ਮਾਰਨਾ ਪੈਂਦਾ, ਜਿਹੜਾ ਅੱਜ ਕੱਲ੍ਹ ਡੀਲਿੰਗ ਆ ਨਾ, ਕੋਈ ਸੌਖੀ ਨਹੀਂ ਹੈਗੀ। ਔਰ ਟਰੈਕਟਰ ਲੈਣ ਦਾ ਤਾਂ ਕੰਮ ਹੀ ਇਹ ਆ ਵੀ ਘਰ ਘਰ ਕੰਪੀਟੀਸ਼ਨ ਬਹੁਤ ਜ਼ਿਆਦਾ, ਮਿੰਨਤਾਂ ਕਰਕੇ ਘਰ ਟਰੈਕਟਰ ਦੇ ਕੇ ਆਉਂਦੇ ਆ।
ਬਹੁਤ ਔਖਾ, ਕੰਪੀਟੀਸ਼ਨ ਬਹੁਤ ਜ਼ਿਆਦਾ। ਹੂੰ ਹੂੰ
ਬਾਬਾ ਜੀ ਦੀ ਕਿਰਪਾ ਮਿਹਰ ਆ ਵੀ ਆਪਣਾ ਆਪਾਂ ਨੂੰ ਇੱਥੋਂ ਤੱਕ ਨਹੀਂ ਜਾਣਾ ਪੈਂਦਾ।
ਹੂੰ ਵੀ ਆਪਣਾ ਵਧੀਆ।
ਗੁਰੂ ਸਾਹਿਬ ਦੀ ਮਿਹਰ ਆ, ਸੱਜਣ ਮਿੱਤਰ ਵੀ ਤੇ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਨਾ ਸਾਨੂੰ ਆ ਕੇ ਸਮਝਾਉਂਦੇ ਆ ਵੀ ਭਾਈ ਇਹਦੇ ਚ ਆਹ ਚੀਜ਼ ਆ।
ਹੂੰ ਹੂੰ ਵੀ ਵਾਹਿਗੁਰੂ ਨੂੰ ਵਧੀਆ। ਹੂੰ ਹੂੰ
ਤੁਸੀਂ ਅੱਜ ਉਹ ਪਤਾ ਕੀ ਹੁੰਦਾ, ਕਹਿੰਦਾ ਇੱਕ ਦੋ ਹਾਈਟ ਗਾਰਡ ਸਹੀ ਕਰਾ ਲਓ, ਕਹਿੰਦਾ ਦਸ ਸਾਲ ਦੀ ਵਾਰੰਟੀ।
ਆਪਾਂ ਉਹ ਤਾਂ ਦੱਸਿਆ ਸੀ ਦੱਸ ਦੇ। ਹਾਂਜੀ। ਹੂੰ
ਉਹ ਬੰਦੇ ਨੇ ਯਾਰ ਕਸਮੀ ਗੱਲ ਆ, ਇੱਥੇ ਕਹਿ ਕੇ ਗਿਆ, ਤੂੰ ਤੇਰੇ ਤੋਂ ਆਉਣ ਤੋਂ ਪਹਿਲਾਂ ਹੀ ਗਿਆ, ਕਹਿੰਦਾ ਤੁਸੀਂ ਦਸ ਸਾਲ ਦੀ ਵਾਰੰਟੀ ਦਿਓ।
ਹੂੰ ਹੂੰ ਵੀ ਇਹਨੂੰ ਕੁਛ ਨਹੀਂ ਹੁੰਦਾ।
ਹਾਂ, ਮੈਂ ਕਿਹਾ ਭਰਾਵਾ ਦਸ ਸਾਲ ਕੌਣ ਬੁੱਢੇ ਹੋ ਜਾਈਦਾ ਦਸ ਸਾਲਾਂ 'ਚ।
ਹਾਂ, ਆ ਨਾ ਇਹਦੇ ਨਾਲ, ਇਸ ਟਰੈਕਟਰ ਨਾਲ ਇੱਕੋ ਜੋ ਜੋ ਮਿਲੂ, ਉਹ ਖੜਾ ਰੈਡੀ।
ਉਹ ਤਿਆਰ ਖੜਾ ਇਹ ਤਿਆਰ ਹੋਣ ਵਾਲੇ ਆ।
ਹਾਂ, ਇਹ ਤਿਆਰ ਹੋਣ ਵਾਲਾ ਲੈ ਆਇਆ, ਆਪਾਂ ਵਿਖਾ ਹੀ ਦਿੰਨੇ ਆ ਵੀਰਾਂ ਨੂੰ, ਰਹਿ ਨਾ ਜਾਵੇ ਹਿਸਾਬ ਕਿਤਾਬ।
ਹਾਂ,
ਸਰਪੰਚ ਸਾਹਿਬ ਦੀ ਗੱਲ ਕੁਛ ਲਾਉਣ ਦੀ ਲੋੜ ਨਹੀਂ, ਵੇਟ ਵੀ ਨਾਲ ਮਿਲੂ।
ਇੱਕ ਲਾਉਣ ਦੀ ਦੂਜੀ ਗੱਲ ਇਹ, ਐਸ ਹੁੱਕ ਤੋਂ ਲੈ ਕੇ ਪਿਛਲੀ ਹੁੱਕ ਤੱਕ ਸਾਰਾ ਕੁਝ ਹੀ ਕੰਪਨੀ ਦਾ, ਸਕੋਟ ਦਾ ਆਪਦਾ।
ਹਾਂਜੀ। ਹੂੰ ਹੂੰ ਸਕਾਟ ਦਾ। ਹਾਂ ਹਾਂ,
ਸਕੋਟ ਟਰੈਕਟਰ ਤੇ ਕਈ ਬਣਾਉਂਦਾ, ਪਰ ਉਹਦੇ 'ਚ ਮਤਲਬ ਕਈ ਉਹਨਾਂ ਦੇ ਜਿਹੜੇ ਇੱਕ ਦੋ ਜਿਹੜੇ ਇੱਕ ਇੱਕ ਆਪਾਂ ਕਹਿ ਦਈਏ ਵੀ ਬ੍ਰਾਂਡ ਆ, ਉਹਦੇ 'ਚ ਪਾਰਟ ਬਾਹਰੋਂ ਲੱਗਦੇ।
ਕਈ ਪਾਰਟ ਬਾਹਰੋਂ ਲੈਂਦਾ। ਹੂੰ ਹੂੰ
ਇਹਦੇ 'ਚ ਇੱਥੋਂ ਲੈ ਕੇ ਇਸ ਗੁੱਲਾ ਪਾਉਣ ਤੋਂ ਤੇ ਪਿਛਲੇ ਗੁੱਲੇ ਤੱਕ ਸਾਰਾ ਕੁਝ ਹੀ ਕੰਪਨੀ ਦਾ।
ਹੂੰ ਸਭ ਸਕਾਟ ਦਾ ਵੀ ਉੱਤੇ ਬ੍ਰਾਂਡ ਸਾਰਾ ਕੁਝ ਲਿਖਿਆ ਹੈਗਾ ਵੀ ਮੇਰਾ ਆਪਦਾ ਬਾਈ, ਗੇਅਰ ਵੀ ਆਪਦਾ, ਪਿਛਲਾ ਹਿੱਸਾ ਵੀ, ਸਭ ਕੁਝ।
ਹਾਂ, ਹੂੰ, ਸਾਰਾ ਕੁਝ ਹੀ। ਮੈਂ A to Z ਨਟ ਵੀ ਆਪਦੇ ਉਹਦੇ।
ਹੂੰ, ਵੈਰੀ ਗੁੱਡ। ਤੇ ਆਪਾਂ ਲਈਏ ਸਰਪੰਚ ਸਾਹਿਬ ਆ ਗਿਆ, ਵੀਡੀਓ ਬਹੁਤ ਲੰਮੀ ਹੋ ਗਈ।
ਹਾਂ, ਤੇ
ਤੇ ਜੇ ਕੋਈ ਸਾਡੀ ਨਾ ਗੱਲ ਵੱਧ ਘੱਟ ਹੋਈ ਹੋਵੇ, ਕਿਉਂਕਿ ਸਰਪੰਚ ਸਾਹਿਬ ਦਾ ਹਿਸਾਬ ਕਿਤਾਬ ਵੀ ਉਹੋ ਜਿਹਾ ਹੀ ਹੈ, ਮੈਂ ਫੇਰ ਉਹੀ ਗੱਲ ਕਰਦਾ।
ਆਓ ਦੇਸੀ ਬੰਦੇ ਆ ਯਾਰ, ਸਿੱਧੀਆਂ ਗੱਲਾਂ ਨੇ, ਪਰ ਆਪਣੀ ਫੇਰ ਲੋਕਾਂ ਨੂੰ ਯਾਰ ਪਤਾ ਕੀ ਆ, ਸਿੱਖ ਭਰਾ ਤੁਸੀਂ ਹਨਾ, ਸਿੱਖ ਵੀ ਤੇ ਪੰਜਾਬੀ ਵੀ ਆ।
ਹਾਂ, ਸਿੱਧੀਆਂ ਗੱਲਾਂ। ਹਾਂ, ਆਪਸ ਵਿੱਚ ਨਾ ਕਰੋ।
ਵੇਖ ਅਸੀਂ ਪੰਜਾਬ 'ਚ ਰਹਿਣਾ ਨਾ, ਪੰਜਾਬੀ ਹੋਣ ਦੇ ਨਾਤੇ ਵੇਖੋ ਤੁਸੀਂ ਆਪਦੀ ਖੇਤਰੀ ਪਾਰਟੀ ਨੂੰ ਜੇ ਤੁਸੀਂ ਕਾਇਮ ਨਾ ਨਾ ਕਰੋਗੇ, ਪੰਜਾਬ ਮਰ ਜੂ ਯਾਰ।
ਹੂੰ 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 ਮਰ ਜੂ।
ਹਾਂ, ਮੈਂ ਕੋਈ ਮਾਸੀ ਦੇ ਪੁੱਤ ਥੋੜੀ ਆ ਬਾਦਲ, ਠੀਕ ਆ, ਪਰ ਬਾਦਲਾਂ ਬਾਦਲ ਇੱਕ ਬ੍ਰਾਂਡ ਬਣ ਚੁੱਕੇ ਆ ਵੀ ਉਹਨਾਂ ਬਿਨਾਂ ਕੰਮ ਨਹੀਂ ਹੁੰਦਾ ਗਾ, ਇਹ ਕੋਈ ਸ਼ੱਕ ਨਹੀਂ ਗਾ।
ਹੂੰ ਹੂੰ ਨਹੀਂ ਹੁੰਦਾ। ਹੂੰ, ਨਹੀਂ ਹੁੰਦਾ।
ਹਾਂ, ਤੁਸੀਂ ਸਰਕਾਰਾਂ ਬਣਾ ਹੀ ਲਈਆਂ, ਗਾਂਹ ਵੀ ਬਣਾਉਂਗੇ,
ਹੂੰ ਤੇ ਵੀਰਾਂ ਨੇ ਨਤੀਜਾ ਆਪਦਾ ਆਪੇ।
ਠੀਕ ਆ। ਅਸੀਂ ਤੇ ਇੱਕੋ ਬੇਨਤੀ ਕਰਦੇ ਵੀਰੇ, ਕੋਈ ਕੁਛ ਕਵੇ ਯਾਰ, ਚੰਗਾ ਕਵੇ ਮਾੜਾ ਕਵੇ, ਕੋਈ ਗੁਨਾਹ ਕੀਤੇ ਕਿਸੇ ਨੇ, ਕਿਸੇ ਨੇ ਕਤਲ ਕੀਤੇ ਆ, ਸਾਨੂੰ ਕਿਸੇ ਨੂੰ ਟਰੋਲ ਕਰਨ ਦੀ ਕੀ ਲੋੜ ਆ,
ਹੂੰ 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 ਹੂੰ
ਠੀਕ ਆ। ਅਸੀਂ ਵੇਖੋ ਜਿਹੜੇ ਪੋਲੀਟੀਕਲ ਬੰਦਾ ਹੁੰਦਾ ਕੋਈ ਵੀ ਸੱਚਾ ਨਹੀਂ ਹੁੰਦਾ,
ਹੂੰ ਕੋਈ ਨਾ ਕੋਈ ਗਲਤੀ ਹੁੰਦੀ।
ਹਰ ਇੱਕ ਨੇ ਝੂਠ, ਅੱਜ ਤਾਂ ਸਮਾਂ ਹੀ ਇਹ ਆ ਗਿਆ ਨਾ ਵੀ ਝੂਠ ਮਾਰੋ ਤੇ ਰਾਜ ਫੜੋ, ਝੂਠ ਮਾਰੋ ਤੇ ਰਾਜ।
ਹੂੰ
ਪਰ ਜੇ ਕਿਸੇ ਤੋਂ ਗੁਨਾਹ ਹਰੇਕ ਤੋਂ ਹੀ ਹੁੰਦੇ ਆ, ਠੀਕ ਆ।
ਜਿਹਨੇ ਬਖਸ਼ਾ ਲਿਆ ਤੇ ਉਹ
ਬਖਸ਼ਾਲੇ ਜੇ ਇੱਕ ਕੀਤਾ ਵੀ ਆ, ਨਾਲ ਹੋਰ ਵੀ ਝੋਲੀ ਪਵਾ ਲਏ ਤੇ ਬੜੀ ਵੱਡੀ ਗੱਲ ਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਕਰਨ, ਸਭ ਤੇ ਹੀ ਕਰਨ, ਜਿਹੜੇ ਟਰੋਲ ਕਰਦੇ ਉਹਨਾਂ ਤੇ ਵੀ ਕਰਨ।
ਬੜੀ ਵੱਡੀ ਗੱਲ। ਹੂੰ ਸਭ ਤੇ, ਸਭ ਤੇ ਜੀ, ਸਭ ਤੇ, ਸਭ ਤੇ, ਸਭ ਤੇ।
ਹਾਂ, ਤੇ ਪੰਜਾਬ ਹੱਸਦਾ ਵਸਦਾ ਰਵੇ, ਪੰਜਾਬ ਵਰਗਾ ਵੇਖੋ ਹਰੇਕ ਨੂੰ ਪੁੱਛੋ ਲੱਖ ਆਖੀ ਜਾਣ, ਇੱਥੇ ਤੁਸੀਂ ਬਿਲਕੁਲ ਵਿਹਲੇ ਰਹੋ, ਰੋਟੀ ਤੋਂ ਨਹੀਂ ਮਰਦੇ।
ਹਾਂ, ਤੇ ਖੁਸ਼ਹਾਲ ਰਵੇ। ਹੂੰ ਹੂੰ ਨਹੀਂ ਮਰਦੇ।
ਹੋਰ ਕੰਟਰੀ 'ਚ ਚਲੇ ਜਾਓ, ਮਹੀਨਾ ਤੁਹਾਡਾ ਕੰਮ ਬੰਦ ਹੋ ਗਿਆ, ਤੁਹਾਡਾ ਘਰ ਦਾ ਆਟਾ ਵੀ ਬੰਦ ਹੋ ਜਾਊ, ਤੁਹਾਡੇ ਘਰ ਦਾ ਆਟਾ ਬੰਦ ਹੋ ਜਾਊਗਾ।
ਮਹੀਨਾ ਕਹਿੰਦੇ ਆ, ਦੋ ਦਿਨ ਬੰਦ ਹੋ ਜੇ, ਬਾਹਰੋਂ ਫੋਨ ਆ ਜਾਂਦਾ। ਹਾਂ।
ਆ ਜਿੱਥੇ ਦਸਾਂ ਪਾਤਸ਼ਾਹੀਆਂ ਦੇ ਜਨਮ ਹੋਇਆ ਨਾ, ਇਹ ਬਹੁਤ ਧਰਤੀ ਵੱਡੀ ਆ।
ਹੂੰ ਹੂੰ
ਪਾਣੀ ਇੱਥੇ ਨਹੀਂ ਮੁੱਕਦਾ ਜੋ ਮਰਜ਼ੀ ਹੋ ਜੇ, ਅੰਨ ਇੱਥੇ ਨਹੀਂ ਮੁੱਕਦਾ, ਧਨ ਇੱਥੇ ਨਹੀਂ ਮੁੱਕਦਾ।
ਨਹੀਂ ਮੁੱਕਦਾ ਵਾਹਿਗੁਰੂ। ਹੂੰ ਨਹੀਂ ਮੁੱਕਦਾ, ਇਹ ਧਰਤੀ ਐਸੀ, ਇਹ ਗੱਲ ਤੁਹਾਡੀ ਪੱਕੀ।
ਠੀਕ ਆ, ਸਰਕਾਰਾਂ ਚੰਗੀਆਂ ਬਣਾ ਲਓ,
ਹੂੰ ਤੇ ਸੌਖੇ ਰਹਾਂਗੇ, ਨਹੀਂ ਤੇ ਮੁੱਕਣਾ ਤਾਂ ਹੈ ਨਹੀਂ, ਰੜ ਰੁੜ ਕੇ ਚੱਲੀਓ।
ਸੌਖੇ ਰਹੋਗੇ। ਠੀਕ ਆ। ਦੂਜਾ ਇਹ ਆ ਵੀ ਖੇਤਰੀ ਪਾਰਟੀ ਜ਼ਰੂਰ ਇੱਕ ਆਪਦੀ ਕਾਇਮ ਰੱਖੋ।
ਹੂੰ
ਹੁਣ ਜਿਹੜਾ ਦੋ ਅੱਖਰ ਬੋਲਣੇ ਆ ਜਾਂਦੇ, ਉਹ ਆਂਦਾ ਵੀ ਮੈਂ ਟਰੋਲ ਕਰ ਕਰ ਅਗਲਾ ਮੁੱਖ ਮੰਤਰੀ ਮੈਂ ਹੀ ਹੋਵਾਂ।
ਹੂੰ
ਅੱਜ ਦਾ ਜਿਹੜਾ ਸਿਸਟਮ ਇਹ ਚੱਲਿਆ ਆ ਰਣਜੋਤ, ਵੇਖੋ ਜੇ ਕੋਈ ਹਲਕੇ 'ਚ ਮਾੜਾ ਜਿਹਾ ਅਹੁਦੇਦਾਰ, ਉਹ ਆਂਦਾ ਵੀ ਅਗਲਾ ਐਮ ਐਲ ਏ ਮੈਂ ਹੋਵਾਂ, ਤੇ ਜਿਹਨੂੰ ਕਿਹਨੂੰ ਚਾਰ ਅੱਖਰ ਵੱਧ ਬੋਲਣੀਆਂ ਆਉਂਦੀਆਂ ਲੈਣਾ, ਉਹ ਆਂਦਾ ਵੀ ਬਸ ਹੁਣ ਭਗਵੰਤ ਮਾਨ ਚਲੇ ਜੂ ਤੇ ਅਗਲਾ ਮੁੱਖ ਮੰਤਰੀ ਮੈਂ ਹੋਵਾਂ।
ਹੂੰ ਹੂੰ ਮੈਂ ਆਵਾਂ।
ਇਹ ਕੰਮ ਨਹੀਂ ਚੱਲਦੇ ਹੁੰਦੇ, ਇਹ ਕਿਤੇ ਦਾਅ ਲੱਗ ਜਾਂਦੇ ਆ।
ਚੰਗਾ ਨਹੀਂ ਲੱਗ ਉਹ ਗੱਲ ਫੇਰ ਉੱਥੇ ਆ ਗਈ ਨਾ ਸਰਪੰਚ ਸਾਹਿਬ, ਤੁਸੀਂ ਮੇਰੇ ਤੋਂ ਵੱਡੇ ਹੋ, ਵੱਡੇ ਭਰਾ ਹੋ, ਮੈਂ ਆਪਦੇ ਭਰਾ ਦੀਆਂ ਜੜ੍ਹਾਂ ਵੱਢ ਕੇ ਕਹਾਂ ਵੀ ਇੱਥੇ ਮੈਂ ਹੋਵਾਂ, ਤੇ ਉਹ ਗੱਲ ਗਲਤ ਹੈ ਨਾ।
ਹੂੰ ਮੈਂ ਗਲਤ ਉਹ ਤੇ ਜੇ ਕਿਸੇ ਦਾ ਸੋਹਣਾ ਲੱਗਦਾ।
ਭਰਾ ਦੀ ਜਗ੍ਹਾ ਤੇ ਭਰਾ ਹੀ ਸੋਹਣਾ ਲੱਗਦਾ ਹੈ, ਛੋਟੇ ਦੀ ਥਾਂ ਤੇ ਛੋਟਾ, ਪੁੱਤਰ ਦੀ ਥਾਂ ਪੁੱਤਰ ਹੀ ਸੋਹਣੇ ਲੱਗਦੇ ਨੇ, ਉਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ।
ਹੂੰ ਨਹੀਂ ਚੰਗੀਆਂ ਨੇ ਬਸ।
ਬਾਕੀ ਦੋ ਅੱਗੇ ਮੈਂ ਬੜਾ ਲੰਮਾ ਨਹੀਂ, ਬਹੁਤ ਸਾਡੀਆਂ ਗੱਲਾਂ ਹੋ ਗਈਆਂ ਨੇ, ਤੇ ਜੇ ਕੋਈ ਵੱਧ ਘੱਟ ਮੇਰੇ ਮੂੰਹ ਚੋਂ ਸਰਪੰਚ ਸਾਹਿਬ ਦੇ ਨਿਕਲਿਆ ਉਹ ਤੋਂ ਮਾਫੀ ਆ।
ਹਾਂ, ਮਾਫੀ ਹੱਥ ਜੋੜ ਕੇ ਫੇਰ ਉਹੀ ਗੱਲ ਹੀ ਕਵਾਂਗੇ ਵੀ ਵੀਰੇ ਨਾ ਕਰਿਆ ਕਰੋ ਯਾਰ, ਇੱਕ ਦੂਜੇ ਨੂੰ ਨਾ ਕਰਿਆ ਕਰੋ।
ਪਹਿਲਾਂ ਹੀ ਪਹਿਲਾਂ ਹੀ ਹਾਂ ਹਾਂ ਨਾ ਕਰਿਆ ਕਰੋ, ਨਾ ਕਰਿਆ ਕਰੋ।
ਜੇ ਸਾਡੀ ਵੀ ਗੱਲ ਚੰਗੀ ਨਹੀਂ ਨਾ ਲੱਗਦੀ, ਵੇਖੋ ਅਸੀਂ ਕੋਈ ਅਸੀਂ ਨਹੀਂ ਆਪਦੇ ਆਪ ਨੂੰ ਕਹਿੰਦੇ ਵੀ ਅਸੀਂ ਚੰਗੀ ਗੱਲ ਕਰਦੇ ਆ, ਅਸੀਂ ਗੁਨਾਹਾਂ ਦੀ ਕਰ ਨਿਕੰਮੇ ਤੇ ਕੂਕਰ ਆ, ਤੇ ਗੁੱਸਾ ਵੀ ਨਹੀਂ ਕਰਨਾ ਮੇਰੇ ਵੀਰ, ਬਸ ਇਹੀ ਗੱਲ ਆ।
ਹੂੰ ਹੂੰ ਅਸੀਂ ਗੁਰੂ ਘਰ ਦੇ ਸਭ ਤੋਂ ਨਿਕੰਮੇ ਉਹ ਆ, ਵਾਹਿਗੁਰੂ ਸਾਨੂੰ ਬਖਸ਼ੇ। ਹਾਂ ਸਾਡੀਆਂ, ਹਾਂ ਨਾ ਨਾ
ਜੇ ਤੁਸੀਂ ਵੇਖੋ RanJodh, ਇਹ ਦੋ ਕੁ ਮਿੰਟ ਹੋਰ ਲਊਂਗਾ, ਦੋ ਮਿੰਟ ਹੋਰ, ਦੋ ਦੋ ਮਿੰਟ ਹੋਰ ਲਊਂਗਾ।
ਇਹਨਾਂ ਸਰਪੰਚ ਸਾਹਿਬ ਦੇ ਤੇ ਨਾ ਨਿੱਜੀ ਉਹ ਹੁੰਦੇ ਹੁੰਦੇ ਨੇ ਵਲ ਵਲ ਐਵੇਂ ਜੇ ਕੱਢ ਲੈਂਦੇ ਨੇ ਆਪਣੇ ਨਾਲ।
ਮੈਨੂੰ ਮੈਂ ਪ੍ਰਚਾਰਕਾਂ ਤੇ ਵੀ ਮੈਨੂੰ ਬਹੁਤ ਇਤਰਾਜ਼ ਆ,
ਅੱਛਾ, ਕਿਹੜਿਆਂ ਦੇ?
ਸਾਰਿਆਂ ਤੇ ਹੀ।
ਅੱਛਾ ਠੀਕ ਹੈ।
ਵੇਖੋ ਪ੍ਰਚਾਰਕ ਜਿੱਥੇ ਜਾਂਦਾ, ਚਾਹੇ ਉਹ ਕੋਈ ਪੋਲੀਟੀਕਲ ਪ੍ਰਚਾਰਕ ਆ, ਚਾਹੇ ਕੋਈ ਧਾਰਮਿਕ ਆ, ਮੈਂ ਹੁਣ ਇਸ ਚੀਜ਼ ਤੋਂ ਬਹੁਤ ਖਫਾ ਆ।
ਹੂੰ ਹੂੰ
ਤੁਸੀਂ ਯਾਰ ਮਰਗ ਦੇ ਭੋਗ ਤੇ ਜਾਂਦੇ ਹੋ ਜਾਂ ਕਿਸੇ ਦੇ ਵਿਆਹ ਸਮਾਗਮ ਤੇ ਜਾਂਦੇ ਹੋ, ਤੁਸੀਂ ਗੁਰੂ ਦੀ ਹਜ਼ੂਰੀ 'ਚ ਬੈਠੇ ਜਾਂ ਤੇ ਗੱਲ ਕਰੋ ਗੁਰੂ ਦੀ, ਤੇ ਜਾਂ ਸਾਡੀ ਪਿਛਲੀ ਪੀੜ੍ਹੀ ਦੀ ਗੱਲ ਕਰੋ।
ਹੂੰ ਹਾਂ ਗੁਰੂ ਦੀ ਕਰੋ। ਹੂੰ
ਜਿਹੜੀਆਂ ਹੋਣ ਵਾਲੀਆਂ ਨਸਲਾਂ ਨਾ ਤੀਹ ਸਾਲ ਤੋਂ ਥੱਲੇ ਥੱਲੇ ਵਾਲੀਆਂ, ਇਹਨਾਂ ਨੂੰ ਬਹੁਤ ਕੁਝ ਸਮਝਾਉਣ ਦੀ ਲੋੜ ਹੈ।
ਹੂੰ
ਇਹਨਾਂ ਨੂੰ ਪਿਛਲਾ ਪਿਛੋਕੜ ਸੁਣਾਓ ਯਾਰ।
ਬਹੁਤ
ਜੇ ਤੁਸੀਂ ਉੱਥੇ ਮਾਈਕ ਲੈਂਦੇ ਹੋ, ਤੁਸੀਂ ਪ੍ਰਚਾਰ ਕਿਉਂ, ਤੁਸੀਂ ਉਹ ਗੱਲ ਜਾਂ ਤੇ ਗੁਰੂ ਦੀ ਕਰੋ ਤੇ ਉਸ ਤੋਂ ਬਾਅਦ ਪਰਿਵਾਰਕ ਪਿਛੋਕੜ ਗੱਲਾਂ ਕਰੋ।
ਹੂੰ ਪਿਛੋਕੜ ਦੀ ਵੀ ਆ ਆਪਣਾ ਸਿਸਟਮ ਹੈ ਏਦਾਂ ਏਦਾਂ।
ਤੁਸੀਂ ਕੀ ਕਰਦੇ ਹੋ, ਉਹ ਉਹਦੀ ਆੜ 'ਚ ਤੁਸੀਂ ਆਪਦੇ ਵਿਰੋਧੀ ਨੂੰ ਭੰਡਣ ਲੱਗ ਪੈਂਦੇ ਗੁਰੂ ਦੀ ਹਜ਼ੂਰੀ 'ਚ।
ਹੂੰ ਆਹਾ ਹਾਂ ਹਾਂ ਸਹੀ ਗੱਲ ਆ,
ਇਹ ਕੰਮ ਨਾ ਕਰਿਆ ਕਰੋ, ਇਹ ਮੇਰੀ ਬੇਨਤੀ ਹੱਥ ਜੋੜ ਕੇ ਵੀ ਤੁਸੀਂ ਉੱਥੇ ਸਿੱਖਿਆ ਦੇਣੀ। ਹੁਣ ਸਾਡੀ ਨਵੀਂ ਪੀੜ੍ਹੀ ਨੂੰ ਲੋੜ ਆ ਜਿਹੜੀ ਇਹਦੇ 'ਚ ਹੀ ਵੜ ਗਈ ਆ, ਮੰਨੂ ਇਹਦੇ 'ਚ ਵੜ ਗਈ ਆ, ਇਹਦੇ 'ਚੋਂ ਕੱਢਣਾ ਪੈਣਾ।
ਇਹਦੇ ਚ ਹੀ ਵੜ ਗਏ। ਹਾਂ ਨੰਨੂ ਸਾਡਾ ਆ ਵੜਿਆ। ਹੂੰ
ਇਹਦੇ 'ਚੋਂ ਨਾ ਨਾ ਕੱਢਾਂਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਬੇੜਾ ਗਰਕ ਹੋ ਜਾਊਗਾ।
ਬੇੜਾ ਗਰਕ ਜੋ ਉਹਨਾਂ ਨੂੰ ਆਪਣਾ।
ਠੀਕ ਹੈ ਨਾ? ਇਹ ਮੇਰੀਆਂ ਮਾਵਾਂ ਭੈਣਾਂ ਨੂੰ ਵੀ ਬੇਨਤੀ ਆ ਵੀ ਭਾਈ ਤੁਸੀਂ ਬੱਚਿਆਂ ਨੂੰ ਜੰਮਦਿਆਂ ਨੂੰ ਮੋਬਾਈਲ ਫੜਾ ਦਿੰਦੀਆਂ ਜੇ।
ਹੂੰ। ਹੂੰ
ਇੱਕ ਆ ਕਰੋਨਾ ਕਾਲ ਆ ਗਿਆ ਸੀ, ਉਹਦੇ 'ਚ ਉਹ ਇੱਕ ਵਰਲਡ ਲੈਵਲ ਦੀ ਗੇਮ ਸੀਗੀ ਮੋਬਾਈਲ ਦੇਣਾ, ਉਹਨੇ ਉਹ ਵਾਲੀ ਪੀੜ੍ਹੀ ਜਿਹੜੀ ਆ ਜਿਹੜੀ ਹੈ ਨਾ ਖਤਮ ਕਰਤੀ ਆ ਉਹਨੇ।
ਉਦੋਂ ਤਾਂ ਆਪਾਂ ਆਪ ਫੜਾਏ ਆ। ਹਾਂ ਹਾਂ, ਉਹ ਖਤਮ ਹੀ ਕਰਤੀ, ਜਮਾਂ ਹੀ ਖਤਮ ਕਰਤੀ।
ਹਾਂ, ਉਹਦੇ ਪੱਲੇ ਕੱਖ ਨਹੀਂ ਹੈਗਾ।
ਨਾ ਨਾ।
ਇਹ ਇਹ ਬੇਨਤੀਆਂ ਜ਼ਰੂਰ ਆ ਵੀ ਭਾਈ ਇਹ ਸੁਣਿਆ ਕਰੋ, ਜੇ ਕੋਈ ਗਲਤ ਗੱਲ ਆ ਤੇ ਮਾਫੀ ਚਾਹੁੰਦੇ ਆ, ਕਿਸੇ ਨੂੰ ਕਮੈਂਟ ਕਮੁੰਟ ਨਾ ਕਰਿਆ ਕਰੋ, ਬਾਹਲੀ ਵਧੀਆ ਗੱਲ ਆ।
ਹੂੰ ਨਾ ਕਰ। ਹੂੰ ਜੇ ਚੰਗਾ ਨਹੀਂ ਕਹਿਣਾ, ਮਾੜਾ ਵੀ ਨਾ ਕਹੋ।
ਤੇ ਜੇ ਕਰਨੇ ਮਾੜਾ ਨਾ ਕਹੋ, ਸਾਨੂੰ ਕਹਿਣਾ ਕਹਿ ਦਿਓ, ਕੋਈ ਨਹੀਂ ਗੱਲ, ਅਸੀਂ ਚੱਲ ਲਾਂਗੇ।
ਜੇ ਕਰ ਆਹੋ ਕੋਈ ਚੱਕਰ। ਹਾਂ, ਤੇ ਦੋ ਅੱਗੇ ਆਪਦੇ ਛੋਟੇ ਵੀਰਾਂ ਨੂੰ, ਜੇ ਕੋਈ ਗਲਤੀ ਸ਼ਲਤੀ ਹੋ ਗਈ ਫਿਰ ਉਹਦੇ ਲਈ ਮਾਫੀ ਆ।
ਤੇ
ਲਵ you ਆ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਤੇ ਟਰੈਕਟਰ ਤੁਹਾਨੂੰ ਦੱਸ ਹੀ ਦਿੱਤਾ ਸਾਰਾ, ਤੇ ਸਰਪੰਚ ਸਾਹਿਬ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ।
ਹਾਂ, ਇਹ ਮਖੂ ਰੋਡ, ਮਖੂ ਰੋਡ ਜੀਰਾ ਤੇ ਫਿਰੋਜ਼ਪੁਰ ਸਤੀਏ ਵਾਲਾ, ਨਿਊ ਸਤੀਏ ਵਾਲਾ, ਜੀਰਾ ਰੋਡ ਫਿਰੋਜ਼ਪੁਰ।
ਹਾਂ ਹਾਂ
ਤੁਸੀਂ ਜਿੱਥੇ ਮਰਜ਼ੀ ਮਿਲ ਸਕਦੇ ਹੋ ਤੇ ਜਿੰਨੇ ਕੁ ਜੋਗੇ ਆਪਾਂ ਹਾਜ਼ਰ ਆ ਵੀਰੇ।
ਹਾਂ, ਹਾਜ਼ਰ।
ਹਾਂ,
ਦੋ ਆਗਿਆ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ।
ਧੰਨਵਾਦ।